ਰੋਣਾ ਨਹੀਂ, ਤੁਹਾਡੇ ਬੱਚੇ ਨੇ ਸੁਰੱਖਿਅਤ ਬਚ ਜਾਣਾ ਹੈ। ਸਾਰੇ ਲੋਕ ਤੁਹਾਨੂੰ ਬਚਾ ਕੇ ਲੈ ਕੇ ਆਉਣਗੇ। ਜਿਹੜੇ ਦੇਖਦੇ ਪਏ ਨੇ ਤੁਹਾਨੂੰ ਇਸ ਸਮੇਂ, ਉਹ ਸਾਰੇ ਲੋਕ ਤੁਹਾਡੀ ਮਦਦ ਕਰਨਗੇ ਅਤੇ ਤੁਹਾਡਾ ਜਿਹੜਾ ਬੱਚਾ ਹੈ ਉਹ ਜ਼ਰੂਰ ਤੁਹਾਡੇ ਤੱਕ ਆਊਗਾ। ਇੱਕ ਨੌਜਵਾਨ ਜੋ ਦੁਬਈ ਦੇ ਵਿੱਚ ਕਮਾਉਣ ਗਿਆ, ਉਸਨੇ ਸੋਚਿਆ ਕਿ ਮੈਂ ਆਪਣੇ ਪਰਿਵਾਰ ਨੂੰ ਵਧੀਆ ਜ਼ਿੰਦਗੀ ਦੇਵਾਂਗਾ, ਮੈਂ ਕਮਾਈ ਕਰਾਂਗਾ, ਪਰ ਉਸਨੂੰ ਨਹੀਂ ਪਤਾ ਸੀ ਕਿ ਉਸਨੂੰ ਜੋ ਹੈ ਉਹ ਕਮਾਈ ਹੀ ਮਹਿੰਗੀ ਪੈ ਜਾਵੇਗੀ। ਬੇਟਾ ਕਮਾਈ ਕਰਨ ਗਿਆ ਸੀ, ਸੋਚਿਆ ਸੀ ਘਰ ਦੇ ਦੁੱਖ ਦੂਰ ਹੋਣਗੇ।
ਇਹ ਤਾਂ ਸੋਚਿਆ ਹੀ ਨਹੀਂ ਵੀ ਆਹ ਮੁਸੀਬਤ ਵਿੱਚ ਪੈ ਜੂਗੇ, ਇਹਦਾ ਤੇ ਪਤਾ ਹੀ ਨਹੀਂ। ਜੇ ਪਤਾ ਲੱਗਾ ਤਾਂ ਆਪਾਂ ਹੋਣ ਹੀ ਨਾ ਦਈਏ। 15 ਦਿਨ ਗੱਡੀ ਚਲਾਈ ਆ। 15 ਮਾਰਚ ਨੂੰ ਜਿੱਦਾਂ ਵੀਜ਼ਾ ਲੱਗਾ ਵਾ ਡਰਾਈਵਰੀ ਦਾ, 31 ਨੂੰ ਗੱਡੀ ਲੱਗ ਗਈ ਹੈ ਜੀ। 4 ਮਹੀਨੇ ਜੇਲ੍ਹ ਵਿਚਾਰੇ ਨੇ ਭੁਗਤੀ ਆ। ਕੰਪਨੀ ਕੋਈ ਇੰਸ਼ੋਰੈਂਸ ਮਗਰ ਨਹੀਂ ਗਿਆ ਜੀ। ਉਹਨਾਂ ਨੇ 2,10,000 ਦਰਾਮ ਜੁਰਮਾਨਾ ਪਾਇਆ ਜੀ। ਮੇਰੀ ਇਹੋ ਹੀ ਅਪੀਲ ਆ ਸਾਰੀਆਂ ਸੰਗਤਾਂ ਨੂੰ, ਮੇਰੀ ਵੱਧ ਤੋਂ ਵੱਧ ਹੈਲਪ ਕਰਕੇ ਮੇਰਾ ਬੇਟਾ ਇੰਡੀਆ ਮੰਗਾਇਆ ਜਾਵੇ। ਜੇਲ੍ਹ ਚੋਂ ਤਰੀਕ ਪਾ ਕੇ ਫਿਰ ਆਪ ਹੀ ਛੱਡਿਆ ਵਾ ਵੀ ਤੈਨੂੰ ਇੰਨਾ ਜੁਰਮਾਨਾ ਵਾ 2,10,000 ਦਰਾਮ ਜੀ।
ਮਾਂ ਦੇ ਦਿਲ ਤੇ ਕੀ ਬੀਤਦੀ ਹੋਏਗੀ?
ਹਾਂਜੀ, ਉਦੋਂ ਵੱਡੀ ਮੈਂ ਮੁਸੀਬਤ ਵਿੱਚ।
20 ਕੁ ਦਿਨ ਬਾਅਦ, 15-20 ਦਿਨ ਬਾਅਦ ਇਹ ਹਾਦਸਾ ਹੋ ਜਾਂਦਾ, ਗੱਡੀ ਲਈ ਜਾਂਦਾ ਸੀ। ਹੁਣ ਲਾਇਸੈਂਸ ਬਣਾਇਆ ਸੀ, ਡਰਾਈਵਿੰਗ ਕਰਦਾ ਸੀ, ਕੋਈ ਰੋਡ ਤੇ ਕੰਮ ਚੱਲਦਾ ਸੀ, ਅਚਨਚੇਤ ਪਤਾ ਨਹੀਂ ਕੋਈ ਬੰਦਾ ਜਿਹੜਾ ਥੱਲੇ ਆ ਗਿਆ। 4 ਮਹੀਨੇ ਰੱਖ ਕੇ ਉਸ ਤੋਂ ਬਾਅਦ ਕੋਰਟ ਦਾ ਫੈਸਲਾ ਆਇਆ ਵੀ 50 ਲੱਖ ਇੰਡੀਆ ਦੇ ਹਿਸਾਬ ਨਾਲ ਮਨੀ ਬਣਦੀ ਆ ਉਹ ਜਿਹੜੀ 2 ਲੱਖ 10 ਦਰਾਮ ਦੇ 50 ਲੱਖ ਬਣਦਾ ਇੰਡੀਆ ਦਾ। ਉਹਦਾ ਪਾਸਪੋਰਟ, ਉਹਦੇ ਪੇਪਰ ਸਭ ਕੁਝ ਉਹਦੇ ਕੋਰਟ 'ਚ ਜ਼ਬਤ ਕੀਤੇ ਹੋਏ ਆ। ਜਦ ਤੱਕ ਉਹ ਬਲੱਡ ਮਨੀ ਭਰਦਾ ਨਹੀਂ, ਕਿਸੇ ਦੇਸ਼ ਨਹੀਂ ਜਾ
ਜਦੋਂ ਤੁਸੀਂ ਹਨਾ ਇਸ ਸਮੇਂ ਉਹਦਾ ਵਿਆਹ ਵੀ ਹੋਇਆ ਹੈ ਨਾ, ਉਹਦੇ ਮਗਰ ਇੱਕ ਲੜਕੀ ਦੀ ਜ਼ਿੰਦਗੀ ਵੀ ਹੈ, ਇਸ ਚੀਜ਼ਾਂ ਨੂੰ ਸੋਚ ਕੇ ਵੀ ਡਰ ਲੱਗਦਾ ਹੈ?
ਹਾਂਜੀ ਹਾਂਜੀ, ਲੱਗਦਾ ਵਾ ਕਿ ਡਰ ਤੇ ਲੱਗਦਾ ਹੀ ਆ। ਦੋ ਤਿੰਨ ਜ਼ਿੰਦਗੀਆਂ ਖਰਾਬ ਹੋਣ ਡਈਆਂ ਜੀ।
ਮੁੰਡਾ ਇਸ ਸਮੇਂ ਫਸਿਆ ਹੋਇਆ, ਮਤਲਬ ਉਹੀ ਕਮਾਈ ਦਾ ਸਾਧਨ।
ਉਹੀ ਕਮਾਈ ਦਾ ਸਾਧਨ ਹੀ, ਉਹ ਵੀ 2 ਸਾਲ ਹੋ ਗਏ ਬੈਠਾ।
2 ਸਾਲ ਹੋ ਗਏ ਮਤਲਬ ਇਸ ਮਸਲੇ ਨੂੰ।
ਮਤਲਬ ਜ਼ਿਆਦਾ ਕੰਪਨੀ ਨਾਲ ਜਾਤਾ।
ਕੋਈ ਟਾਈਮ ਤਾਂ ਨਹੀਂ ਸੈੱਟ ਕੀਤਾ ਵੀ ਇੰਨੇ ਟਾਈਮ 'ਚ ਵੀ ਦੇਣਾ ਹੀ ਪੈਣਾ?
ਨਹੀਂ, ਟਾਈਮ ਕੋਈ ਨਹੀਂ, ਪਰ ਹੁਣ ਆਪਾਂ ਨੂੰ ਟਾਈਮ ਆ ਜਿੱਦਾਂ 15 ਮਾਰਚ ਤੱਕ ਜੀ ਉਹਦਾ ਵੀਜ਼ਾ ਖਤਮ ਹੋ ਜਾਣਾ, ਫਿਰ ਉਹਨੂੰ ਰਹਿਣਾ ਮੁਸ਼ਕਲ ਹੋ ਜਾਣਾ।
ਥੋੜੀ ਮੁਸ਼ਕਲ ਹੋ ਸਕਦੀ ਹੈ। ਜਿਹੜੀ ਬਲੱਡ ਮਨੀ ਭਰਨੀ ਪੈਣੀ ਆ, ਜੇਲ੍ਹ ਚਲ ਗਿਆ ਤਾਂ ਵੀ ਭਰਨੀ ਪੈਣੀ ਆ, ਜੇ ਹੁਣ ਬਾਹਰ ਹੈ ਤਾਂ ਵੀ ਭਰਨੀ ਪੈਣੀ ਆ। ਇਸ ਤੋਂ ਘੱਟ ਉਹਨਾਂ ਦਾ ਹੋਰ ਲਾਅ ਦੇ ਮੁਤਾਬਕ ਕੋਈ ਉਹਨਾਂ ਜਰੀਆ ਨਹੀਂ ਛੁੱਟਣ ਦਾ।
ਜਦੋਂ ਮੁੜ ਕੇ ਆਏਗਾ ਹਨਾ, ਫਿਰ ਬੁੱਕਲ 'ਚ ਲੈ ਲੋਗੇ, ਜਾਣ ਤਾਂ ਨਹੀਂ ਦੋ?
ਨਹੀਂ ਜੀ, ਹੁਣ ਤਾਂ ਨਹੀਂ ਚਾਹੁੰਦੇ ਜੀ, ਜੋ ਕਰਮਾਂ 'ਚ ਹੋਊਗਾ ਆਪੇ ਤੇ ਰੋਜੀ ਰੋਟੀ ਮਿਲੀ ਜਾਊ।
ਕਿਸੇ ਨੇ ਤੁਹਾਨੂੰ ਹਨਾ ਤੁਹਾਡੀ ਮਦਦ ਕਰਨੀ ਆ, ਕਿਵੇਂ ਉਹ ਕਰਨ, ਕਿੱਦਾਂ ਤੁਹਾਡੇ ਨਾਲ ਸੰਪਰਕ ਕਰਨ?
ਇਹ ਇਸ ਤਰ੍ਹਾਂ ਵਾ, ਅਸੀਂ ਸਾਡੇ ਕੋਲ ਅਕਾਊਂਟ ਨੰਬਰ ਹੈ ਇਹਦਾ, ਅਸੀਂ ਅਕਾਊਂਟ ਨੰਬਰ ਦੇ ਦਾਂਗੇ ਤੇ ਦੇ ਵੀ ਰਹੇ ਹਾਂ, ਸਾਨੂੰ ਫੋਨ ਆਉਂਦੇ ਆ।
ਸਾਰਾ ਸਾਰਾ ਨਗਰੀ ਅਰਦਾਸ ਕਰ ਰਿਹਾ, ਸਾਰਾ ਪੰਜਾਬ ਅਰਦਾਸ ਕਰ ਰਿਹਾ ਹੈ।
ਹਾਂਜੀ ਹਾਂਜੀ, ਸਾਰਾ ਨਗਰ ਬੱਚਾ ਬੱਚਾ ਅਰਦਾਸ ਕਰ ਰਿਹਾ ਜੀ। ਹਾਂਜੀ
ਇਸ ਸਮੇਂ ਹਰ ਇੱਕ ਨੂੰ ਇਹ ਚੀਜ਼ ਪਤਾ ਹੈ ਹਨਾ ਕਿ ਇੱਕ ਮੁੰਡਾ ਫਸਿਆ ਹੈ।
ਹਾਂਜੀ ਹਾਂਜੀ, ਬਾਕੀ ਫੋਨ ਕਾਲ ਬਹੁਤ ਆ ਰਹੇ ਆ, ਪਰ ਕਿਸੇ ਸਰਕਾਰ ਦੇ ਨੁਮਾਇੰਦੇ ਵੱਲੋਂ ਕਿਸੇ ਵੱਲੋਂ ਵੀ ਫੋਨ ਨਹੀਂ ਸਾਨੂੰ ਫੋਨ ਨਾ ਕੋਈ ਆਇਆ ਨਾ ਕੋਈ ਫੋਨ ਆਇਆ।
ਲੇਕਿਨ ਮਤਲਬ ਜਿਹੜੇ ਅੱਗੇ ਇਦਾਂ ਹੋਏ ਕੇਸ ਨਾ, ਉਹਨਾਂ ਪਤਾ ਕੀਤਾ ਵਾ, ਉਹ ਕਹਿੰਦੇ ਸਰਕਾਰ ਕੋਈ ਵਾਲੀ ਵਾਰਸ ਨਹੀਂ ਬਣਦੀ ਨਾ ਕੋਈ।
ਬਾਕੀ ਤੁਸੀਂ ਮਦਦ ਕਰ ਸਕਦੇ ਹੋ ਤੇ ਇਸ ਨੰਬਰ ਤੇ ਫੋਨ ਕਰਕੇ ਮਦਦ ਕਰੋ। ਜੇਕਰ ਮਦਦ ਨਹੀਂ ਕਰ ਸਕਦੇ ਤੇ ਵੀਡੀਓ ਨੂੰ ਸ਼ੇਅਰ ਕਰਕੇ ਮਦਦ ਕਰਨ ਵਾਲਿਆਂ ਤੱਕ ਜ਼ਰੂਰ ਪਹੁੰਚਾਓ।
ਕਿਸਮਤ ਨੇ ਇੱਕ ਗਰੀਬ ਪਰਿਵਾਰ ਨੂੰ ਅਜਿਹੀ ਮੁਸੀਬਤ ਦੇ ਵਿੱਚ ਪਾ ਦਿੱਤਾ ਹੈ ਜਿਸ ਦੇ ਵਿੱਚੋਂ ਨਿਕਲਣ ਦੇ ਲਈ ਉਸ ਨੂੰ ਤੁਹਾਡੇ ਸਾਥ ਦੀ ਜ਼ਰੂਰਤ ਹੈ। ਇੱਕ ਨੌਜਵਾਨ ਜੋ ਦੁਬਈ ਦੇ ਵਿੱਚ ਕਮਾਉਣ ਗਿਆ, ਉਸਨੇ ਸੋਚਿਆ ਕਿ ਮੈਂ ਆਪਣੇ ਪਰਿਵਾਰ ਨੂੰ ਵਧੀਆ ਜ਼ਿੰਦਗੀ ਦੇਵਾਂਗਾ, ਮੈਂ ਕਮਾਈ ਕਰਾਂਗਾ, ਪਰ ਉਸਨੂੰ ਨਹੀਂ ਪਤਾ ਸੀ ਕਿ ਉਸਨੂੰ ਜੋ ਹੈ ਉਹ ਕਮਾਈ ਹੀ ਮਹਿੰਗੀ ਪੈ ਜਾਵੇਗੀ। ਅੱਜ ਸੁਖਚੈਨ ਸਿੰਘ ਨੂੰ ਦੁਬਈ ਤੋਂ ਕੱਢਣ ਦੇ ਲਈ 50 ਲੱਖ ਦੀ ਲੋੜ ਹੈ ਤੇ ਇਸ ਪਰਿਵਾਰ ਦੇ ਕੋਲ ਸ਼ਾਇਦ ਇਸ ਵੇਲੇ 50 ਰੁਪਏ ਵੀ ਨਹੀਂ ਹੋਣੇ। ਇਹ ਪਰਿਵਾਰ ਲੋਕਾਂ ਨੂੰ ਗੁਹਾਰ ਲਗਾ ਰਿਹਾ ਹੈ ਕਿ ਉਹਨਾਂ ਦੇ ਬੱਚੇ ਨੂੰ ਬਚਾਇਆ ਜਾਵੇ, ਕਿਉਂਕਿ ਬਲੱਡ ਮਨੀ ਦੇ ਲਈ ਜੋ ਹੈ ਉਹ 50 ਲੱਖ ਦੀ ਡਿਮਾਂਡ ਜਿਹੜੀ ਹੈ ਉਹ ਕੀਤੀ ਗਈ ਹੈ। ਬੇਟਾ ਕਮਾਈ ਕਰਨ ਗਿਆ ਸੀ, ਸੋਚਿਆ ਸੀ ਘਰ ਦੇ ਦੁੱਖ ਦੂਰ ਹੋਣਗੇ।
ਹਾਂਜੀ ਹਾਂਜੀ, ਏਦਾਂ ਹੀ ਸੋਚਿਆ ਸੀ, ਇਹ ਤਾਂ ਸੋਚਿਆ ਹੀ ਨਹੀਂ ਵੀ ਆਹ ਮੁਸੀਬਤ ਵਿੱਚ ਪੈ ਜੂਗੇ, ਇਹਦਾ ਤੇ ਪਤਾ ਹੀ ਨਹੀਂ, ਜੇ ਪਤਾ ਲੱਗਾ ਤਾਂ ਆਪਾਂ ਹੋਣ ਹੀ ਨਾ ਦਈਏ ਹਨਾ। ਸੋਚਿਆ ਤਾਂ ਚੰਗੇ ਲਈ ਭੇਜਿਆ ਸੀ ਆਪਾਂ, ਅੱਗੇ ਆਪਣੀ ਕਿਸਮਤ ਆ ਜੀ। 19 ਦੇ ਵਿੱਚ ਗਿਆ, ਬਹੁਤ ਸੋਹਣਾ ਸਫ਼ਰ ਲਾ ਕੇ ਆਇਆ, 2-2.5 ਸਾਲ ਆਇਆ, ਇਹਦਾ ਆਪਾਂ ਵਿਆਹ ਕੀਤਾ ਵਾ। ਬਾਅਦ ਚ ਜਦੋਂ ਗਿਆ ਵਾ, ਜਾ ਕੇ ਗੱਡੀ ਮਿਲ ਗਈ ਆ, 15 ਦਿਨ ਗੱਡੀ ਚਲਾਈ ਆ। 15 ਮਾਰਚ ਨੂੰ ਜਿੱਦਾਂ ਵੀਜ਼ਾ ਲੱਗਾ ਵਾ ਡਰਾਈਵਰੀ ਦਾ, 31 ਨੂੰ ਗੱਡੀ ਲੱਗ ਗਈ ਆ ਜੀ। 4 ਮਹੀਨੇ ਜੇਲ੍ਹ ਵਿਚਾਰੇ ਨੇ ਭੁਗਤੀ ਆ, ਕੰਪਨੀ ਕੋਈ ਇੰਸ਼ੋਰੈਂਸ ਮਗਰ ਨਹੀਂ ਗਿਆ ਜੀ। ਤੇ ਉਹਨਾਂ ਨੇ 4 ਮਹੀਨੇ ਬਾਅਦ 'ਚ ਜਿੱਦਾਂ ਜੇਲ੍ਹ ਚੋਂ ਤਰੀਕ ਪਾ ਕੇ ਫਿਰ ਆਪ ਹੀ ਛੱਡਿਆ ਵਾ ਵੀ ਤੈਨੂੰ ਇੰਨਾ ਜੁਰਮਾਨਾ ਵਾ 2,10,000 ਦਰਾਮ ਜੀ, ਉਹ ਤੂੰ ਭੁਗਤ ਕੇ ਤੇ ਫੇਰ ਇੰਡੀਆ ਜਾ ਸਕਦਾ ਜਾਂ ਕੋਈ ਇੱਥੇ ਕੰਮ ਕਰ ਸਕਦਾ, ਉਹਨਾਂ ਚਿਰ ਨਹੀਂ। ਉਹਨਾਂ ਨੇ 2,10,000 ਦਰਾਮ ਜੁਰਮਾਨਾ ਪਾਇਆ ਜੀ। ਮੇਰੀ ਇਹੋ ਹੀ ਅਪੀਲ ਆ ਸਾਰੀਆਂ ਸੰਗਤਾਂ ਨੂੰ, ਮੇਰੀ ਵੱਧ ਤੋਂ ਵੱਧ ਹੈਲਪ ਕਰਕੇ ਮੇਰਾ ਬੇਟਾ ਇੰਡੀਆ ਮੰਗਾਇਆ ਜਾਵੇ।
ਇਕਲੌਤਾ ਬੇਟਾ ਹੈ?
ਹਾਂਜੀ, ਇਕਲੌਤਾ, ਹਾਂਜੀ। ਇੱਕ ਗੁੱਡੀਆ ਵਾ, ਉਹਦਾ ਵੀ ਕਾਕਾ ਆਪਣੇ ਕੋਲ ਆ। ਬਸ ਇੰਨੇ ਜੀ ਆ।
ਉਹਦਾ ਵੀ ਡਿਵੋਰਸ ਹੋਇਆ?
ਹਾਂਜੀ ਹਾਂਜੀ।
ਘਰ ਬੈਠੀ ਹੈ, ਮਤਲਬ ਦੋ ਨਿਆਣੇ ਨੇ, ਦੋਵੇਂ ਮੁਸੀਬਤਾਂ ਦੇ ਵਿੱਚ।
ਦੋਵੇਂ ਮੁਸੀਬਤਾਂ ਦੇ ਵਿੱਚ ਹੈ।
ਫਿਰ ਇਸ ਮਾਂ ਦੇ ਦਿਲ ਤੇ ਕੀ ਬੀਤਦੀ ਹੋਏਗੀ?
ਉਦੋਂ ਵੱਡੀ ਮੈਂ ਮੁਸੀਬਤ ਵਿੱਚ, ਕੋਈ ਪਿਛਲੇ ਕਰਮ ਆਪਣੇ ਹੋਣਗੇ।
ਸੌਂਦੀ ਨਹੀਂ ਦੋ ਰਾਤਾਂ, ਤਿੰਨ ਰਾਤਾਂ, ਫਿਰ ਦਵਾਈ ਦਾ ਸਹਾਰਾ ਲੈ ਕੇ ਫਿਰ ਇਹ ਸੌਂਦੀ ਹੈ। ਬੜੀ ਮੁਸ਼ਕਲ ਆ। ਸੋ ਇਹਦੇ ਘਰ ਵਾਲਾ ਜਿਹੜਾ ਗੁਰਮੁਖ ਸਿੰਘ ਸੀ ਨਾ, ਸਾਡੇ ਇੱਥੇ ਗੁਰਦੁਆਰਾ ਸੱਤਵੇਂ ਪਾਤਸ਼ਾਹ ਇਤਿਹਾਸਕ ਆ ਦਿੱਲੀ ਬੜੈਚ ਹੋਏ, ਉੱਥੇ ਡਿਊਟੀ ਕਰਦੇ ਸੀ, ਨੌਕਰੀ ਕਰਦੇ ਸੀ ਤੇ 5 ਸਾਲ ਪਹਿਲਾਂ ਉਹਦੀ ਡੈਥ ਹੋ ਚੁੱਕੀ ਹੈ। ਉਹ ਤੋਂ ਬਾਅਦ 'ਚੋਂ ਬੇਟਾ ਜਦੋਂ ਪੜ੍ਹਿਆ ਹੁੰਦਾ ਸੀ, ਉਹਨੂੰ ਡਿਊਟੀ ਦੇਣ ਦੇ ਗੁਰਦੁਆਰੇ ਤੂੰ ਡਿਊਟੀ ਕਰੀ ਚੱਲ ਇੱਥੇ। ਉਹ ਮਤਲਬ ਪੜ੍ਹਿਆ ਸੀਗਾ, ਲੇਕਿਨ ਉਹਨੇ ਗੁਰਬਾਣੀ ਨਹੀਂ ਪੜ੍ਹ ਸਕਦਾ, ਨਾ ਕੀਰਤਨ ਕਰ ਸਕਦਾ, ਜਿਸ ਵਾਸਤੇ ਇਹਨੇ ਸੋਚਿਆ ਵੀ ਚਲੋ ਇੱਥੇ ਤਾਂ ਕੋਈ ਨੌਕਰੀਆਂ ਮਿਲਦੀਆਂ ਨਹੀਂ, ਨਾ ਸਰਕਾਰ ਕੋਈ ਨੌਕਰੀ ਦਿੰਦੀ ਆ, ਨਾ ਕੋਈ ਸਹਾਰਾ ਬਣਦਾ, ਵੀ ਚਲੋ ਹੋ ਸਕਦਾ ਜੇ ਬੇਟੇ ਨੂੰ ਬਾਹਰ ਭੇਜ ਦੇਵਾਂ ਤੇ ਹੋ ਸਕਦਾ ਕੋਈ ਚੰਗੀ ਕਮਾਈ ਕਰੂਗਾ, ਸਾਡਾ ਘਰ ਚੰਗਾ ਚੱਲੂਗਾ, ਸਾਡੀ ਮਤਲਬ ਆਮਦਨ ਵੀ ਆਊਗੀ। ਹੁਣ ਇੱਥੇ ਤਾਂ ਬੜੀ ਮੁਸ਼ਕਿਲ ਆ ਵਿਚਾਰੀ ਇਹਦੇ ਵਾਸਤੇ ਨਾ। ਤੇ ਪਰ ਜਦੋਂ ਭੇਜਿਆ ਤੇ 2019 'ਚ ਭੇਜਿਆ ਸੀ ਜਨਵਰੀ 'ਚ, ਔਰ 3 ਸਾਲ ਦਾ ਸਫ਼ਰ ਲਾ ਕੇ ਉਹ ਦਸੰਬਰ ਨੂੰ ਵਾਪਸ ਆਇਆ ਇੰਡੀਆ। ਚਲੋ ਜਿੰਨੀ ਕਮਾਈ ਲਿਆ ਸੀ ਉਹ ਵਿਆਹ 'ਤੇ ਲਾ ਦਿੱਤੀ ਆਪਨੇ, ਥੋੜ੍ਹੇ ਰੰਗ ਰੂੰਗ ਕਰਾਤੇ ਸੀ ਮਕਾਨਾਂ ਨੂੰ, ਵਿਆਹ 'ਤੇ ਲਾਤੀ, ਖਰਚੀ ਗਈ। ਉਸ ਤੋਂ ਬਾਅਦ 15 ਕੁ ਦਿਨਾਂ ਬਾਅਦ ਫਿਰ ਉਹ ਵਾਪਸ ਚਲਾ ਗਿਆ। ਉਹ ਵੀਜ਼ਾ ਥੋੜ੍ਹਾ ਰਹਿੰਦਾ ਸੀ। ਜੋ ਚਲਾ ਗਿਆ ਜਾ ਕੇ ਤੇ ਫਿਰ ਮਤਲਬ ਸਮਝ ਲਓ 20 ਕੁ ਦਿਨ ਬਾਅਦ, 15-20 ਦਿਨ ਬਾਅਦ ਇਹ ਹਾਦਸਾ ਹੋ ਜਾਂਦਾ, ਗੱਡੀ ਲਈ ਜਾਂਦਾ ਸੀ, ਹੁਣ ਲਾਇਸੈਂਸ ਬਣਾਇਆ ਸੀ, ਡਰਾਈਵਿੰਗ ਕਰਦਾ ਸੀ, ਕੋਈ ਰੋਡ 'ਤੇ ਕੰਮ ਚੱਲਦਾ ਸੀ, ਅਚਨਚੇਤ ਪਤਾ ਨਹੀਂ ਕੋਈ ਬੰਦਾ ਜਿਹੜਾ ਥੱਲੇ ਆ ਗਿਆ, ਉਹ ਸੀ ਪਾਕਿਸਤਾਨੀ। ਤੇ ਉਸ ਤੋਂ ਬਾਅਦ ਪੁਲਿਸ ਨੇ ਉਹਨੂੰ ਫੜ ਲਿਆ, ਪੁਲਿਸ ਫੜ ਕੇ ਅੰਦਰ ਲੈ ਗਈ ਆ, ਹੁਣ ਜੇਲ੍ਹ ਦੇ ਦਿੱਤਾ। ਜੇਲ੍ਹ ਦੇਣ ਤੋਂ ਬਾਅਦ ਉਹ ਤਾਂ ਗੱਲ ਵੀ ਨਹੀਂ ਕਰਦੇ ਸੀ। ਇਹਦਾ ਭਰਾ ਉੱਥੇ ਆ, ਉਹਦੇ ਮਾਸੀ ਦੇ ਮੁੰਡੇ ਵੀ ਆ, ਉਹ ਗਏ ਉੱਥੇ ਜਿਹਨੂੰ ਸ਼ਰਤਾ ਕਹਿੰਦੇ ਪੁਲਿਸ ਦੇ, ਉਹ ਕਹਿਣ ਲੱਗੇ ਤੁਸੀਂ ਨਹੀਂ ਗੱਲ ਕਰ ਸਕਦੇ, ਕੋਈ ਜਿਹੜਾ ਉਹਦਾ ਬਲੱਡ ਦਾ ਰਿਸ਼ਤਾ ਨਾ, ਹਾਂ ਉਹ ਕਰ ਸਕਦੇ, ਉਹ ਮਿਲ ਸਕਦੇ, ਨਾ ਤੁਸੀਂ ਮਿਲ ਸਕਦੇ ਨਾ ਗੱਲ ਕਰ ਸਕਦੇ। ਫਿਰ ਉਹਨਾਂ ਨੇ ਨੰਬਰ ਮੰਗਿਆ, ਫਿਰ ਉਹਨਾਂ ਨੇ ਇਹਦੇ ਨੰਬਰ ਦਿੱਤਾ ਰਣਜੀਤ ਕੌਰ ਦਾ, ਇਹਦੀ ਮੰਮੀ ਆ, ਫਿਰ ਨੰਬਰ ਦਿੱਤਾ। ਫਿਰ ਉਹਨਾਂ ਬਾਹਰੋਂ ਫੋਨ ਕੀਤਾ ਵੀ ਮੁੰਡਾ ਤੁਹਾਡਾ ਸਾਡੇ ਕੋਲ ਆ, ਪਰ ਸਾਡੇ ਰੂਲ ਦੇ ਮੁਤਾਬਕ ਜੋ ਵੀ ਆ ਫੈਸਲਾ ਹੋਊਗਾ ਤੁਹਾਨੂੰ ਦੱਸ ਦੇਵਾਂਗੇ। ਫਿਰ ਉਹਨੂੰ 4 ਸਾਲ ਜੇਲ੍ਹ 'ਚ ਰੱਖ ਕੇ, 4 ਮਹੀਨੇ ਰੱਖ ਕੇ, ਉਸ ਤੋਂ ਬਾਅਦ ਕੋਰਟ ਦਾ ਫੈਸਲਾ ਆਇਆ ਵੀ 50 ਲੱਖ ਇੰਡੀਆ ਦੇ ਹਿਸਾਬ ਨਾਲ ਮਨੀ ਬਣਦੀ ਆ, ਉਹ ਜਿਹੜੀ 2 ਲੱਖ 10 ਦਰਹਮ ਦੇ 50 ਲੱਖ ਬਣਦਾ ਇੰਡੀਆ ਦਾ ਕਰੰਸੀ ਹਿਸਾਬ ਨਾਲ, ਤੇ ਇੰਨੀ ਬਲੱਡ ਮਨੀ ਭਰ ਕੇ ਹੀ ਉਹ ਉੱਥੋਂ ਨਿਕਲ ਸਕਦਾ। ਉਹਦਾ ਪਾਸਪੋਰਟ, ਉਹਦੇ ਪੇਪਰ ਸਭ ਕੁਝ ਉਹਦੇ ਕੋਰਟ 'ਚ ਜ਼ਬਤ ਕੀਤੇ ਹੋਏ ਆ। ਜਦ ਤੱਕ ਉਹ ਬਲੱਡ ਮਨੀ ਭਰਦਾ ਨਹੀਂ, ਕਿਸੇ ਦੇਸ਼ ਨਹੀਂ ਜਾ ਸਕਦਾ, ਉਹਤੇ ਪਾਬੰਦੀ ਆ। ਤੇ ਜਦ ਉਹ ਇਸ ਵਾਸਤੇ ਛੱਡਿਆ ਵੀ ਤੂੰ ਆਪਣੀ ਇਹ ਬਲੱਡ ਮਨੀ ਦਾ ਇੰਤਜ਼ਾਮ ਕਰ, ਜਿੱਥੋਂ ਵੀ ਹੋ ਸਕਦਾ, ਜਿਵੇਂ ਹੋ ਸਕਦਾ ਕਰੋ, ਜਿਵੇਂ ਤੁਹਾਡੇ ਹੋਰ ਵੀ ਪੰਜਾਬੀ ਕਰਦੇ ਆ। ਸੋ ਇਹ ਪੈਸੇ ਭਰ ਕੇ ਇੰਡੀਆ ਜਾ ਸਕਦਾ। ਉਹਦੇ ਲਈ ਗੌਰਮੈਂਟ ਦਾ ਰੂਲ ਇਹੋ ਜਿਹਾ ਆ, ਜਿਹੜੀ ਇਹ ਬਲੱਡ ਮਨੀ ਜਾਣੀ ਆ, ਇਹ ਉੱਥੇ ਗੌਰਮੈਂਟ ਨੇ ਨਹੀਂ ਪੈਸੇ ਲੈਣੇ। ਅਸੀਂ ਕੋਰਟ 'ਚ ਇੱਧਰੋਂ ਜਮ੍ਹਾਂ ਕਰਾਉਣੀ ਪੈਣੀ ਇਹਨਾਂ ਨੂੰ, ਤੇ ਉੱਧਰ ਜਿਹੜਾ ਉਹ ਪਰਿਵਾਰ ਦੇ ਘਰ ਵਾਲੀ ਆ ਜਾਂ ਬੱਚੇ ਆ, ਉਹਨੂੰ ਉਹਨਾਂ ਪੈਸੇ ਦੇਣੇ ਕੋਰਟ ਨੇ, ਕੋਰਟ ਦੇ ਥਰੂ ਦੇਣੇ ਪੈਣੇ ਆ। ਕਿ ਪਿੱਛੇ ਕੇਸ ਇਹੋ ਜਿਹਾ ਹੋਇਆ ਵੀ ਕਿਸੇ ਨਾਲ ਮਿਲ ਕੇ ਉੱਦਾਂ ਬਾਹਰੋਂ ਬਾਹਰ ਪੈਸੇ ਦੇ ਦਿੱਤੇ, ਲੇਕਿਨ ਕੋਰਟ ਹਾਲੇ ਤੱਕ ਵੀ ਕਹਿੰਦਾ ਨਹੀਂ ਬਲੱਡ ਮਨੀ ਦਿੱਤੀ ਨਹੀਂ, ਬਲੱਡ ਮਨੀ ਵਾਪਸ ਲਿਆਓ, ਸਾਡੇ ਥਰੂ ਦਿਓ, ਤਾਂ ਇਹ ਕੇਸ ਤੁਹਾਡਾ ਫਿਨਿਸ਼ ਹੋਣਾ, ਫਿਨਿਸ਼ ਹੋਣਾ।
ਮਤਲਬ ਉਹਨਾਂ ਨੇ ਤੁਹਾਡੇ ਤੋਂ ਲੈ ਕੇ ਜਿਹੜਾ ਜਿਨ੍ਹਾਂ ਦਾ ਜੀ ਮੁੱਕਿਆ ਉਹਨਾਂ ਨੂੰ ਦੇ ਦੇਣਾ 50 ਲੱਖ।
ਹਾਂ ਹਾਂ, ਉਹਨਾਂ ਦੇ ਬੱਚੇ ਆ, ਘਰ ਵਾਲੀ ਆ, ਇਹ ਸਾਰਾ ਉਸ ਤਰ੍ਹਾਂ ਦਿੱਤੇ ਜਾਣੇ ਆ। ਉਹਨਾਂ ਰੂਲ ਇਹਨੂੰ ਘੱਟ ਨਹੀਂ ਹੋਈ।
ਤੇ ਉਹ ਏਦਾਂ ਘੱਟ ਵੀ ਨਹੀਂ ਕਰਦੇ ਹਨਾ?
ਅਸੀਂ ਆਪਣਾ ਜਿਹੜਾ ਬਹੁਤ ਵਧੀਆ ਸਰਦਾਰ ਜੀ ਆ, ਸਰਬੱਤ ਦਾ ਭਲਾ SP Oberoi, ਉਹ ਸਾਡਾ ਬੜਾ ਮਿੱਤਰ ਆ, ਸਾਨੂੰ ਆਉਂਦਾ ਰਹਿੰਦਾ ਇੱਥੇ ਸੀਚੇਵਾਲ ਸੰਤਾਂ ਦੇ ਕੋਲ, ਅਸੀਂ ਵੀ ਜਾਂਦੇ ਉੱਥੇ ਇਕੱਠੇ ਹੁੰਦੇ ਆ, ਇੱਥੇ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ। ਹੁਣ ਅਸੀਂ ਉਹਦੇ ਕੋਲ ਪਟਿਆਲੇ ਗਏ ਸੀ ਇਹਨੂੰ ਨਾਲ ਲੈ ਕੇ ਵੀ ਹੈਲਪ ਕਰੋ। ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਉੱਥੇ ਜਾ ਕੇ ਮੁੰਡਾ ਮੈਨੂੰ ਮਿਲੇ, ਉਹਦਾ ਕੋਰਟ ਦਾ ਖਰਚਾ, ਕਿਉਂਕਿ ਉੱਥੇ ਇੱਕ ਇੱਕ ਵਕੀਲ ਕਰੀਏ ਨਾ ਤੇ 50,000 ਇੰਡੀਆ ਲੱਗਦਾ ਇੱਕ ਵਾਰੀ, ਇੱਕ ਵਕੀਲ ਤਾਂ ਇਹਨਾਂ ਨੇ ਤੇ 50,000 ਲੈ ਲਿਆ। ਹੁਣ ਦੁਬਾਰਾ ਫਿਰ ਵਕੀਲ ਜਾਊਗਾ ਤੇ 50,000 ਫਿਰ ਦੇਣਾ ਪੈਣਾ, ਇੰਨਾ ਉੱਥੇ ਪੈਸਾ ਲੱਗਦਾ। ਤੇ ਉਹ ਕਹਿੰਦਾ ਉੱਧਰਲਾ ਜਿਹੜਾ ਕੋਰਟ ਦਾ ਖਰਚਾ ਜਾਂ ਪੇਪਰ ਵਰਕ ਉੱਧਰ ਮੈਂ ਕਰੂੰਗਾ, ਤੇ ਬਾਕੀ ਤੁਸੀਂ ਬਲੱਡ ਮਨੀ ਇਕੱਠੀ ਕਰੋ, ਆਪਾਂ ਪੈਸਾ ਜਿਹੜਾ ਦੇਣਾ ਹੀ ਪੈਣਾ, ਬਿਨਾਂ ਪੈਸੇ ਤੋਂ ਛੱਡ ਨਹੀਂ ਸਕਦਾ। ਹੁਣ ਜ਼ਿੰਦਗੀ ਦਾ ਸਵਾਲ ਆ, ਹੁਣ ਮਾਂ ਵਾਸਤੇ ਦੇਖੋ ਇੱਕ ਬੱਚੇ ਤੇ ਕੰਡਾ ਲੱਗ ਜਾਵੇ ਤੇ ਦੁੱਖ ਮਾਂ ਨੂੰ ਹੁੰਦਾ, ਇਹ ਵਿਚਾਰੀ ਮੁਸੀਬਤਾਂ 'ਚ ਪਈ ਹੋਈ ਆ, ਇੱਧਰ ਇਹਨੂੰ ਨੀਂਦ ਨਹੀਂ ਆਉਂਦੀ, ਉੱਧਰ ਉਹ ਵੀ, ਉਹਦਾ ਵੀ ਹਾਲ ਹੀ ਆ।
ਉਹ ਗੱਲ ਕਰਦਾ ਰੋ ਪੈਂਦਾ, ਇਹ ਵੀ ਭਾਵੁਕ ਹੋ ਜਾਂਦੀ, ਰੋਂਦੀ ਆ। ਇਹਨੂੰ ਤਾਂ ਰੋ ਨਾ,
ਮੈਂ ਵੀ ਜਦੋਂ ਦੀ ਇਹਨਾਂ ਕੋਲ ਆਈ ਆ, ਇਹਨਾਂ ਦੇ ਅੱਖਾਂ ਦੇ ਵਿੱਚ ਮਤਲਬ ਨਾ ਥੋੜੀ ਵੀ ਗੱਲ ਕਰਦੇ ਅੱਖਾਂ 'ਚ ਹਨਾ ਪਾਣੀ ਭਰ ਜਾਂਦਾ ਹੈ,
ਕਿਉਂਕਿ ਦਿਨ ਰਾਤ ਮਨ 'ਚ ਉਹੀ ਸਵਾਲ ਰਹਿੰਦਾ, ਮੇਰੇ ਪੁੱਤ ਦਾ ਕੀ ਬਣੂਗਾ, ਕੀ ਇੰਨੇ ਪੈਸੇ ਹੋ ਜਾਣਗੇ ਮੇਰੇ ਪੁੱਤ ਦਾ। ਅਸੀਂ ਬਹੁਤ ਨੂੰ ਕਹਿੰਦੇ ਤੂੰ ਚਿੰਤਾ ਨਾ ਕਰ, ਅਸੀਂ ਤੇਰੇ ਨਾਲ ਖਲੋਤੇ ਹਾਂ।
ਨਹੀਂ, ਲੋਕਾਂ ਦਾ ਦਿਲ ਬਹੁਤ ਵੱਡਾ ਆ। ਇੱਕ ਥੋੜੇ ਦਿਨਾਂ ਪਹਿਲਾਂ ਨੌਜਵਾਨ ਨੂੰ ਮੰਗਾਇਆ ਗਿਆ ਹਨਾ, 2.5 ਕਰੋੜ ਦੀ ਲੋੜ ਸੀਗੀ ਉਦੋਂ ਹਨਾ ਬਚਿਆ ਹੈ, ਤੇ ਤੁਹਾਡਾ ਮੁੰਡਾ ਵੀ ਜ਼ਰੂਰ ਬਚੂਗਾ। ਸਿਰਫ ਇਹ ਗੱਲ ਹੈ ਕਿ ਜਦੋਂ ਤੁਸੀਂ ਹਨਾ ਇਸ ਸਮੇਂ ਉਹਦਾ ਵਿਆਹ ਵੀ ਹੋਇਆ ਹੈ ਨਾ, ਉਹਦੇ ਮਗਰ ਇੱਕ ਲੜਕੀ ਦੀ ਜ਼ਿੰਦਗੀ ਵੀ ਹੈ, ਇਸ ਚੀਜ਼ਾਂ ਨੂੰ ਸੋਚ ਕੇ ਵੀ ਡਰ ਲੱਗਦਾ ਹੈ।
ਹਾਂਜੀ,
ਹਾਂਜੀ ਹਾਂਜੀ, ਲੱਗਦਾ ਵਾ ਕਿ ਡਰ ਤੇ ਲੱਗਦਾ ਹੀ। 2-3 ਜ਼ਿੰਦਗੀਆਂ ਖਰਾਬ ਹੋਣ ਡਈਆਂ ਜੀ, ਹਨਾ। ਉਹਨਾਂ ਨੂੰ ਵੀ ਤੇ ਏਦਾਂ ਹੀ ਹੋਊਗਾ, ਸਾਡੀ ਧੀ ਸਾਲ ਹੋ ਗਿਆ ਘਰੇ ਬੈਠੀ ਨੂੰ, ਖੜੀ ਛੱਡੀ ਆ, ਖਣੀ ਕਿੱਦਾਂ ਵਾ, ਹਨਾ। ਬਹੁਤ ਕੁਛ ਸੋਚ ਕੇ ਏਦਾਂ ਹੀ ਲੰਘ ਜਾਂਦੀ ਰਾਤ ਦਿਨ।
ਰਾਤ ਨੂੰ ਸੌਂਦੀ ਨਹੀਂ,
ਨਗਰ ਸਾਥ ਦੇ ਰਿਹਾ ਲੋਕ,
ਨਗਰ ਸਾਥ ਬਹੁਤ ਦੇ ਰਿਹਾ ਜੀ। ਨਗਰ ਦੇ ਸਿਰ ਤੇ ਹੀ ਮੈਂ ਇੱਥੇ ਟਾਈਮ ਪਾਸ 2 ਸਾਲ ਹੋ ਗਏ ਆ, ਨਹੀਂ ਤੇ ਮੈਂ ਕਿੱਦਾਂ ਮੇਰਾ ਗੁਜ਼ਾਰਾ ਹੋਣਾ ਸੀ ਜੇ ਨਗਰ ਸਾਥ ਨਾ।
ਕੋਈ ਹੋਰ ਕਮਾਈ ਦਾ ਸਾਧਨ ਨਹੀਂ,
ਕੋਈ ਨਹੀਂ ਜੀ, ਕੋਈ ਨਹੀਂ।
ਕੋਈ ਪਲਾਟ ਨਹੀਂ, ਕੋਈ ਜ਼ਮੀਨ ਜਾਇਦਾਦ ਨਹੀਂ, ਕੱਲ ਘਰ ਹੀ ਘਰ ਹੀ ਹੈ। ਹੈਗੇ ਜ਼ਿਮੀਂਦਾਰ ਆ, ਕੋਈ ਪਲਾਟ ਨਹੀਂ, ਕੋਈ ਜ਼ਮੀਨ ਨਹੀਂ, ਕੁਛ ਨਹੀਂ। ਇਹ ਘਰ ਵੀ ਜਿਹੜਾ ਲਿਆ ਨਾ, ਇਹ ਵੀ ਅਸੀਂ ਪਹਿਲਾਂ ਕਰਕੇ ਹੋਰ ਪਿੰਡ ਲੈ ਕੇ ਦਿੱਤਾ ਸੀ ਇਹਨਾਂ ਨੂੰ ਕਿਰਾਏਵਾਰ। ਇਹਦਾ ਘਰਵਾਲਾ ਨੌਕਰੀ ਕਰਦਾ ਸੀ, ਕਹਿੰਦਾ ਵੀ ਬਾਬਾ ਜੀ ਤੁਹਾਨੂੰ ਮਕਾਨ ਮਿਲ ਜਾਵੇ ਵਧੀਆ ਚਲੋ, ਤੇ ਅਸੀਂ ਕਿਹਾ ਕੋਈ ਘਰ ਲੈ ਲਾਂਗੇ। ਘਰ ਲੈ ਦਿੱਤਾ, ਹੌਲੀ ਹੌਲੀ ਕਿਸ਼ਤਾਂ ਲਾ ਕੇ ਉਹਨੇ ਘਰ ਜਿਹੜਾ ਲੈ ਕੇ ਉੱਥੋਂ ਵੇਚ ਕੇ ਮੁੜ ਕੇ ਇੱਥੇ ਲੈ ਕੇ ਦਿੱਤਾ ਘਰ ਜਿਹੜਾ, ਤੇ ਸਾਰੀਆਂ ਕਿਸ਼ਤਾਂ ਲਾਤੀਆਂ ਸੀ। ਕਿੱਲੇ ਇਹਨਾਂ ਘਰ ਤਾਂ ਹੈਗਾ। ਹੁਣ ਰਾਸ਼ਨ ਵੀ ਕਈ ਵਾਰੀ ਲੈ ਕੇ ਦੇਣਾ ਪੈਂਦਾ, ਰਾਸ਼ਨ ਲੈ ਕੇ ਦੇਣਾ ਪੈਂਦਾ ਕਰੀ, ਜਾਂ ਅਸੀਂ ਲੈ ਕੇ ਦਿੰਦੇ ਹਾਂ।
ਕਿੱਥੋਂ ਰਾਸ਼ਨ
ਸਾਰਾ ਕੁਛ ਹੀ ਚਾਹੀਦਾ ਹਨਾ ਕਿੱਟ 'ਚ।
ਇੱਕ ਛੋਟਾ ਬੱਚਾ ਵੀ ਹੈ ਘਰ,
ਰਾਸ਼ਨ ਲਾ ਲਓ ਵੀ ਚੱਲ ਟਾਈਮ ਪਾਸ ਕਰਾਂਗੇ, ਜਿਹੜੀ ਦਵਾਈ ਉਹ ਨਹੀਂ ਲਿਹਾਜ਼ ਕਰਦੀ, ਉਹਨਾਂ ਤੇ ਜਿੰਨੇ ਮੰਗੇ ਉਹਨੇ ਦੇਣੇ ਪੈਣੇ।
ਦਵਾਈਆਂ ਬਹੁਤ ਮਹਿੰਗੀਆਂ,
ਦਵਾਈ ਤੋਂ ਬਿਨਾਂ ਗੁਜ਼ਾਰਾ ਨਹੀਂ, ਭੱਜੀ ਦਾ ਆਖੀਦਾ ਆਪ ਜਿਹੜੇ ਬੱਚੇ ਮਗਰ ਕੌਣ ਦੇਖੂਗਾ ਇਹਨਾਂ ਨੂੰ।
ਜਿਹੜਾ ਮੁੰਡਾ ਇਸ ਸਮੇਂ ਫਸਿਆ ਹੋਇਆ, ਮਤਲਬ ਉਹੀ ਕਮਾਈ ਦਾ ਸਾਧਨ ਆ।
ਉਹੀ ਕਮਾਈ ਦਾ ਸਾਧਨ, ਉਹ ਵੀ 2 ਸਾਲ ਹੋ ਗਏ ਬੈਠਾ।
2 ਸਾਲ ਹੋ ਗਏ ਮਤਲਬ ਇਸ ਮਸਲੇ ਨੂੰ।
ਮਤਲਬ ਜ਼ਿਆਦਾ ਕੰਪਨੀ ਨਾਲ ਜਾਤਾ।
ਹਾਂਜੀ, 2 ਸਾਲ ਹੋ ਗਏ।
ਕੰਪਨੀ ਨੇ ਆਖਿਆ ਵੀ ਤੇਰੀ ਇੰਸ਼ੋਰੈਂਸ ਕਰਾਈ ਹੋਈ ਆ, ਜਿਹੜੀ ਕੰਪਨੀ ਇੰਸ਼ੋਰੈਂਸ ਸੀ ਨਾ, ਉਹ ਪੈਸਾ ਭਰਨਗੇ, ਲੇਕਿਨ ਪਤਾ ਨਹੀਂ ਕਰਾਈ ਜਾਂ ਨਹੀਂ ਕਰੀ, ਤੇ ਇੰਸ਼ੋਰੈਂਸ ਕੰਪਨੀ ਜਵਾਬ ਦਿੱਤਾ ਵੀ ਅਸੀਂ ਪੈਸੇ ਨਹੀਂ ਭਰਾਂਗੇ ਤੇਰੇ, ਤੇਰੇ ਪੈਸੇ ਕੰਪਨੀ ਭਰੂਗੀ। ਇਸ ਤਰ੍ਹਾਂ ਕਰਦਿਆਂ ਸਾਲ ਲਾਤਾ, ਪੇਪਰ ਵਰਕ ਹੋ ਰਿਹਾ, ਇਹ ਹੋ ਰਿਹਾ, ਉਹ ਹੋ ਰਿਹਾ, ਤੇ ਦੋਨਾਂ ਨੇ ਜਵਾਬ ਦਿੱਤਾ। ਜਵਾਬ ਦੇਣ ਤੋਂ ਬਾਅਦ ਹੀ ਉਹਨੂੰ ਫਿਰ ਦੱਸਿਆ।
ਤੁਸੀਂ ਮੀਡੀਆ 'ਚ ਬਹੁਤ ਲੇਟ ਦੱਸਿਆ ਹਨਾ,
ਹਾਂਜੀ, ਅਸੀਂ ਸਾਨੂੰ ਮਹੀਨਾ ਕੁ ਹੋਇਆ ਤਕਰੀਬਨ ਅਸੀਂ ਜਿਹੜਾ ਸ਼ੁਰੂ ਕੀਤਾ ਇਹ।
ਤਾਂ ਹੀ ਲੇਟ ਦੱਸਿਆ ਸੀ ਵੀ ਚੱਲ ਉਹ ਨਾ ਕਹਿਣ ਵੀ ਅਸੀਂ ਕੱਲ੍ਹ ਨੂੰ ਮੁੱਕਰ ਨਾ ਜਾਣ ਵੀ ਅਸੀਂ ਪੈਸੇ ਭਰਨੇ ਸੀ, ਤੁਸੀਂ ਕਾਹਲੀ ਕੀਤੀ ਹਨਾ। ਜਦੋਂ ਆਪਾਂ ਫੋਨ ਕਰਦੇ ਸੀ, ਕੋਈ ਵੀ ਫੋਨ ਉਹਨਾਂ ਨੂੰ ਕਰਦਾ ਸੀ, ਸਾਡੇ ਪੇਪਰ ਤਿਆਰ ਹੁੰਦੇ ਆ ਜੀ, ਅਸੀਂ ਕੋਈ ਨਹੀਂ ਜਾ ਰਹੇ ਆ, ਕੋਈ ਨਹੀਂ ਜਾਵਾਂਗੇ, ਤੁਸੀਂ ਫਿਕਰ ਨਾ ਕਰੋ।
ਤੇ ਹੁਣ ਉਹਨਾਂ ਨੇ ਮਨਾ ਕਰ
ਐਂਡ ਤੇ ਆਣ ਕੇ ਉਹਨਾਂ ਜਵਾਬ ਹੀ ਦੇ ਦਿੱਤਾ। ਇੰਸ਼ੋਰੈਂਸ ਕਹਿੰਦਾ ਇੰਸ਼ੋਰੈਂਸ ਭਰੂਗਾ, ਇੰਸ਼ੋਰੈਂਸ ਹੈਗਾ ਗੱਡੀ ਦਾ ਜੀ, ਇੰਸ਼ੋਰੈਂਸ ਬੋਲਿਆ।
ਕੋਈ ਟਾਈਮ ਤਾਂ ਨਹੀਂ ਸੈੱਟ ਕੀਤਾ ਵੀ ਇੰਨੇ ਟਾਈਮ 'ਚ ਵੀ ਦੇਣਾ ਹੀ ਪੈਣਾ?
ਹਾਂਜੀ, ਨਹੀਂ ਟਾਈਮ ਕੋਈ ਨਹੀਂ, ਪਰ ਹੁਣ ਆਪਾਂ ਨੂੰ ਟਾਈਮ ਆ ਜਿੱਦਾਂ 15 ਮਾਰਚ ਤੱਕ ਜੀ ਉਹਦਾ ਵੀਜ਼ਾ ਖਤਮ ਹੋ ਜਾਣਾ, ਫਿਰ ਉਹਨੂੰ ਰਹਿਣਾ ਮੁਸ਼ਕਲ ਹੋ ਜਾਣਾ, ਥੋੜ੍ਹੀ ਮੁਸ਼ਕਲ ਕੋਈ ਵੀ ਸਜ਼ਾ ਵੀ।
ਥੋੜ੍ਹੀ ਮੁਸ਼ਕਲ ਹੋ ਸਕਦੀ ਹੈ, ਕਿਉਂਕਿ ਜੇ ਵੀਜ਼ਾ ਖਤਮ ਹੋ ਗਿਆ ਨਾ, ਉੱਧਰਲਾ ਰੂਲ ਆ, ਵੀਜ਼ਾ ਖਤਮ ਹੋ ਜੇ ਬੰਦੇ ਨੂੰ ਜੇਲ੍ਹ ਦੇ ਦਿੰਦੇ ਆ। ਉਹਨਾਂ ਮੁਤਾਬਕ ਉਹ ਜੇਲ੍ਹ 'ਚ ਪਤਾ ਨਹੀਂ ਕਿੰਨਾ ਕੁ ਸਮਾਂ ਦੇ ਸਕਦੇ ਆ, ਤੇ ਜਿਹੜੀ ਬਲੱਡ ਮਨੀ ਭਰਨੀ ਪੈਣੀ ਆ, ਜੇਲ੍ਹ ਚਲ ਗਿਆ ਤਾਂ ਵੀ ਭਰਨੀ ਪੈਣੀ ਆ, ਜੇ ਹੁਣ ਬਾਹਰ ਆ ਤਾਂ ਵੀ ਭਰਨੀ ਪੈਣੀ ਆ। ਇਸ ਤੋਂ ਘੱਟ ਉਹਨਾਂ ਦਾ ਹੋਰ ਲਾਅ ਦੇ ਮੁਤਾਬਕ ਕੋਈ ਉਹਨਾਂ ਜਰੀਆ ਨਹੀਂ ਛੁੱਟਣ ਦਾ। ਹਾਂ, ਪੇਪਰੋਂ ਜਮ੍ਹਾਂ।
ਜਦੋਂ ਮੁੜ ਕੇ ਆਏਗਾ ਹਨਾ, ਫਿਰ ਬੁੱਕਲ 'ਚ ਲੈ ਲਓਗੇ, ਜਾਣ ਤਾਂ ਨਹੀਂ ਦੋ?
ਨਹੀਂ ਜੀ, ਹੁਣ ਤਾਂ ਨਹੀਂ ਚਾਹੁੰਦੇ ਜੀ, ਜੋ ਕਰਮਾਂ 'ਚ ਹੋਊਗਾ ਆਪੇ ਤੇ ਰੋਟੀ ਰੋਟੀ ਮਿਲੀ ਜਾਊ, ਆਪਦੇ ਪਰਿਵਾਰ 'ਚ ਤੇ ਬੈਠਾਂਗੇ ਨਾ ਸਾਰੇ ਰਲ ਕੇ।
ਜੇ ਕਿਸੇ ਨੇ ਤੁਹਾਨੂੰ ਹਨਾ ਤੁਹਾਡੀ ਮਦਦ ਕਰਨੀ ਆ, ਕਿਵੇਂ ਉਹ ਕਰਨ, ਕਿੱਦਾਂ ਤੁਹਾਡੇ ਨਾਲ ਸੰਪਰਕ ਕਰਨ?
ਇਹ ਇਸ ਤਰ੍ਹਾਂ ਵਾ, ਅਸੀਂ ਸਾਡੇ ਕੋਲ ਅਕਾਊਂਟ ਨੰਬਰ ਹੈ ਇਹਦਾ, ਅਸੀਂ ਅਕਾਊਂਟ ਨੰਬਰ ਦੇ ਦਾਂਗੇ ਤੇ ਦੇ ਵੀ ਰਹੇ ਹਾਂ, ਸਾਨੂੰ ਫੋਨ ਆਉਂਦੇ ਆ। ਤੇ ਮੈਂ 7-8 ਪਿੰਡ ਦੇ ਲਾਗੇ ਲਾਗੇ ਸਾਨੂੰ ਜਾਣਦੇ ਆ। ਗੁਰਦੁਆਰਾ ਸਾਡਾ ਬਹੁਤ ਵੱਡਾ ਇਤਿਹਾਸਕ ਗੁਰਦੁਆਰਾ, ਉਹ 7 ਪਿੰਡ ਸਾਡੇ ਪਾਸ ਆਉਂਦੇ ਆ। ਬਾਹਰਲੇ ਦੇਸ਼ਾਂ ਜਿਹੜੇ ਗਏ ਲੋਕ, ਇੱਥੇ ਦੇ ਵੀ, ਬਾਹਰਲੇ ਪਿੰਡਾਂ ਦੇ ਵੀ, ਉਹ ਕਾਫੀ ਨੂੰ ਜਾਣਦੇ ਆ। ਇੱਕ ਸਕੂਲ ਕਰਕੇ ਜਾਣਦੇ ਆ। 20-25 ਪਿੰਡੋਂ ਸਾਡੇ ਬੱਚੇ ਆਉਂਦੇ ਆ ਸਕੂਲੇ, ਉਹ ਲੋਕ ਜਾਣਦੇ ਕਾਫੀ। ਇਸ ਵਾਸਤੇ ਉਹ ਸਾਨੂੰ ਰਾਤ ਨੂੰ ਫੋਨ ਕਰਦੇ, ਦਿਨੇ ਫੋਨ ਕਰਦੇ ਆ ਵੀ ਤੁਹਾਨੂੰ ਅਸੀਂ ਪੈਸੇ ਭੇਜਾਂ, ਇਕੱਠੇ ਕਰ ਰਹੇ ਹਾਂ। ਉਮੀਦ ਬੜੀ ਆ, ਮਹਾਰਾਜ ਕਿਰਪਾ ਕਰੂਗਾ, ਮਾਰਚ ਤੋਂ ਪਹਿਲਾਂ ਪਹਿਲਾਂ ਸਾਡਾ ਬੱਚਾ ਜਿਹੜਾ, ਅਸੀਂ ਕੋਸ਼ਿਸ਼ ਕਰਾਂਗੇ ਵੀ ਸਤਿਗੁਰ ਕਿਰਪਾ ਕਰਨਗੇ, ਅਰਦਾਸ ਕਰਕੇ ਚੱਲੇ ਹਾਂ, ਸਾਨੂੰ ਗੁਰੂ ਤੇ ਭਰੋਸਾ ਵੀ ਜਿਹੜਾ ਅਸੀਂ ਬਲੱਡ ਮਨੀ ਭਰ ਕੇ ਇਹ ਬੱਚਾ ਵਾਪਸ ਲਿਆਵਾਂਗੇ।
ਜੀ ਬਿਲਕੁਲ, ਸਾਰਾ ਸਾਰਾ ਨਗਰੀ ਇਹ ਅਰਦਾਸ ਕਰ ਰਿਹਾ, ਸਾਰਾ ਪੰਜਾਬ ਅਰਦਾਸ ਕਰ ਰਿਹਾ ਹੈ।
ਹਾਂਜੀ ਹਾਂਜੀ, ਸਾਰਾ ਨਗਰ ਬੱਚਾ ਬੱਚਾ ਅਰਦਾਸ ਕਰ ਰਿਹਾ ਜੀ। ਹਾਂਜੀ
ਇਸ ਸਮੇਂ ਹਰ ਇੱਕ ਨੂੰ ਇਹ ਚੀਜ਼ ਪਤਾ ਹੈ ਹਨਾ ਕਿ ਇੱਕ ਮੁੰਡਾ ਫਸਿਆ ਹੈ।
ਹਾਂਜੀ ਹਾਂਜੀ, ਬਾਕੀ ਫੋਨ ਕਾਲ ਬਹੁਤ ਆ ਰਹੇ ਆ, ਪਰ ਕਿਸੇ ਸਰਕਾਰ ਦੇ ਨੁਮਾਇੰਦੇ ਵੱਲੋਂ, ਕਿਸੇ ਵੱਲੋਂ ਵੀ ਫੋਨ ਨਹੀਂ ਸਾਨੂੰ ਫੋਨ ਨਾ ਕੋਈ ਆਇਆ, ਨਾ ਕੋਈ ਫੋਨ ਹੀ ਆਇਆ।
ਸਰਕਾਰ ਦੇ ਕਿਸੇ ਉਹਨਾਂ ਤੱਕ ਵੀ ਤਾਂ ਇਹ ਚੀਜ਼ ਪਹੁੰਚੀ ਹੋਊਗੀ।
ਨਹੀਂ, ਅਸੀਂ ਅੱਜ ਗੱਲ ਕੀਤੀ ਸੀ ਆਪਣੇ ਰਾਜ ਸਭਾ ਮੈਂਬਰ ਜਿਹੜੇ ਸੰਤ ਸੀਚੇਵਾਲ, ਮੈਂ ਗਿਆ ਸੀ ਉਰੇ, ਗੱਲ ਕੀਤੀ ਸੀ।
ਹੋ ਗਈ, ਹਾਂਜੀ, ਇੰਨੀ ਤਰੀਕ।
ਅੱਗੇ ਵੀ ਇਹੋ ਜਿਹਾ ਕੇਸ ਹੋਏ ਪੰਜਾਬ, ਕੋਈ ਸਰਕਾਰ ਜ਼ਿੰਮੇਵਾਰ ਨਹੀਂ ਬਣਦੀ, ਨਾ ਕੋਈ ਪੈਸਾ ਦਿੰਦੀ ਆ, ਨਾ ਕੋਈ ਕਹਿੰਦੀ ਆ। ਮੈਂ ਪੁੱਛਿਆ ਸੀ ਭਗਵੰਤ ਮਾਨ ਨੂੰ ਆਪਾਂ ਈਮੇਲ ਕਰ ਦਾਂਗੇ ਜਾਂ ਕੋਈ ਏਰੀਆ ਕਰਾਂਗੇ ਜਾਂ ਕੁਲਦੀਪ ਸਿੰਘ ਧਾਲੀਵਾਲ ਨੂੰ ਕਵਾਂਗੇ, ਲੇਕਿਨ ਮਤਲਬ ਜਿਹੜੇ ਅੱਗੇ ਇਦਾਂ ਹੋਏ ਕੇਸ ਨਾ, ਉਹਨਾਂ ਪਤਾ ਕੀਤਾ ਵਾ, ਉਹ ਕਹਿੰਦੇ ਸਰਕਾਰ ਕੋਈ ਵਾਲੀ ਵਾਰਸ ਨਹੀਂ ਬਣਦੀ, ਨਾ ਕੋਈ ਪੈਸਾ ਦਿੰਦੀ ਹੈ।
ਪਰ ਇੱਕ ਗਰੀਬ ਦਾ ਵੀ ਤਾਂ ਸਹਾਰਾ ਹੁੰਦਾ ਹੈ ਕੋਈ ਇੱਕ ਵੀ ਹਨਾ, ਕੋਈ ਮੁਸੀਬਤ ਦੇ ਵਿੱਚ ਫਸਿਆ ਹੋਇਆ ਹੈ।
ਜਿੰਨੇ ਵੀ ਮੁੰਡੇ ਫਸੇ ਆ, ਹੁਣ ਵੀ ਦੋ ਛੁਡਾ ਕੇ ਲਿਆ ਇਸ ਵੀ ਉਬਰਾਏ, ਸਾਡੇ ਲਾਗੇ ਲੋਹੀਆਂ ਦਾ ਮੁੰਡਾ।
ਅਸਲੀ ਮਸੀਹਾ ਤਾਂ ਉਹੀ ਨੇ।
ਹਾਂ, ਅਸਲੀ ਮਸੀਹਾ ਤੋਂ ਹੀ।
ਅਸਲੀ ਮਸੀਹਾ ਤਾਂ ਉਹੀ ਨੇ ਕਿ ਬਹੁਤ ਸਾਰੇ ਲੋਕਾਂ ਤੋਂ ਕਰ ਵੀ ਦਿੰਦੇ ਨੇ, ਪੈਸਾ ਵੀ ਭਰ ਦਿੰਦੇ ਨੇ।
ਉਹ ਕਹਿੰਦਾ ਅਸੀਂ ਪਹਿਲਾਂ ਗਰੀਬੀ ਸੀ, ਮੇਰੀ ਮਾਂ ਨੇ ਕਿਹਾ ਸੀ ਪੁੱਤ ਲੋੜਵੰਦ ਦੀ ਸਹਾਇਤਾ ਕਰੀਦੀ ਆ, ਤੇ ਕਹਿੰਦਾ ਮੈਂ ਉਹ ਆਪਣੀ ਕਮਾਈ ਚੋਂ ਦਸਵੰਧ ਕੱਢਣਾ ਸ਼ੁਰੂ ਕਰਦਾ, ਦਸਵਾਂ ਹਿੱਸਾ, ਜੇ 100 ਕਮਾਉਂਦਾ ਸੀ 10 ਕੱਢ ਲੈਂਦਾ ਸੀਗਾ। ਇਸ ਤਰ੍ਹਾਂ ਕਰਦਿਆਂ ਕਰਦਿਆਂ ਮੈਂ ਇਸ ਪਾਸੇ ਸ਼ੁਰੂ ਹੋ ਗਿਆ। ਅੱਜ ਕਹਿੰਦਾ ਕਰੋੜਾਂ ਦੀ ਪ੍ਰਾਪਰਟੀ ਆ ਤੇ ਲੱਖਾਂ ਹੀ ਕਰੋੜਾਂ ਰੁਪਏ ਉਹ ਕੱਢਦਾ। ਇਹਨੂੰ ਪੈਨਸ਼ਨ ਵੀ ਲਾਈ 1500 ਨੇ, ਹੋਰ ਵੀ ਲੋਕਾਂ ਨੂੰ ਪੈਨਸ਼ਨ ਲਾਈ, ਬਹੁਤ ਸਾਰੇ ਬੇਸਹਾਰਿਆਂ ਨੂੰ ਪੈਨਸ਼ਨ ਵੀ ਲਾਈ ਆ, ਲੈਬੋਰਟਰੀਆਂ ਬਣਾਈਆਂ ਹੋਈਆਂ ਕਈ ਥਾਈਂ, ਤੇ ਲੋਕਾਂ ਦੀ ਕਾਫੀ ਮਦਦ ਕਰਦਾ। ਜਿਹੜੇ ਬੱਚੇ ਬਾਹਰ ਫਸੇ ਉਹਨੂੰ ਛੁਡਾ ਕੇ ਲਿਆਉਂਦਾ ਵਾ।
ਬਿਲਕੁਲ, ਸੋ ਜੋ ਅਸੀਂ ਨੀਚੇ ਤੁਹਾਨੂੰ ਕੰਟੈਕਟ ਨੰਬਰ ਦਿਖਾ ਰਹੇ ਹਾਂ, ਇਹਨਾਂ ਦਾ ਅਕਾਊਂਟ ਨੰਬਰ ਦਿਖਾ ਰਹੇ ਹਾਂ, ਤੁਸੀਂ ਉਹਦੇ ਵਿੱਚ ਪੈਸਾ ਪਾ ਸਕਦੇ ਹੋ, ਇਹਨਾਂ ਨੂੰ ਫੋਨ ਕਰਕੇ ਕੋਈ ਜਾਣਕਾਰੀ ਲੈ ਸਕਦੇ ਹੋ, ਕਿਉਂਕਿ ਇੱਕ ਲੜਕਾ ਜੇਕਰ ਮੁਸੀਬਤ ਦੇ ਵਿੱਚ ਪੰਜਾਬ ਦਾ ਹੈ ਤੇ ਉਹ ਸਿਰਫ ਇਹਨਾਂ ਦਾ ਮੁੰਡਾ ਨਹੀਂ ਹੈ, ਬਲਕਿ ਉਹ ਸਾਰਿਆਂ ਦਾ ਇੱਕ ਫਰਜ਼ ਬਣਦਾ ਹੈ ਕਿ ਉਸ ਨੂੰ ਸਹੀ ਸੁਰੱਖਿਅਤ ਜੋ ਹੈ ਉਸ ਨੂੰ ਬਾਹਰ ਕਢਵਾਇਆ ਜਾਵੇ। ਜੀ ਆਹ ਨੰਬਰ ਹੈ, ਮੈਂ ਸਕਰੀਨ ਤੇ ਵੀ ਇਸ ਨੰਬਰ ਨੂੰ ਅਸੀਂ ਲਿਖ ਦਵਾਂਗੇ ਕਿ ਇਸ ਸਕਰੀਨ ਤੇ ਵੀ ਇਹ ਨੰਬਰ ਆ ਜਾਵੇ ਅਤੇ ਲੋਕ ਜਿਹੜੇ ਨੇ ਇਹਨਾਂ ਨੂੰ ਮਦਦ ਦੇ ਲਈ ਇਹਨਾਂ ਤੱਕ ਜੋ ਹੈ ਪਹੁੰਚ ਕਰ ਸਕਣ, ਕਿਉਂਕਿ ਇਸ ਮਾਂ ਨੂੰ ਦੇਖੋ, ਇਹ ਮਾਂ ਆਪਣੀ ਧੀ ਨੂੰ ਇਸ ਸਮੇਂ ਘਰ ਦੇ ਵਿੱਚ ਲੈ ਕੇ ਬੈਠੀ ਹੋਈ ਹੈ ਜਿਸ ਦਾ ਤਲਾਕ ਹੋਇਆ ਹੈ ਤੇ ਇੱਕ ਪੁੱਤ ਦੁਬਈ ਦੇ ਵਿੱਚ ਫਸਿਆ ਹੋਇਆ ਹੈ। ਇਸ ਮਾਂ ਨੂੰ ਇਸ ਉਮਰ ਦੇ ਵਿੱਚ ਸ਼ਾਇਦ ਮੰਜੇ ਤੇ ਹੋਣਾ ਚਾਹੀਦਾ ਸੀ, ਇਸ ਠੰਡ ਦੇ ਵਿੱਚ ਸ਼ਾਇਦ ਜੋ ਹੈ ਉਹ ਸਕੂਨ ਦੀ ਜ਼ਿੰਦਗੀ ਲੈਣੀ ਚਾਹੀਦੀ ਸੀ, ਪਰ ਇਸ ਸਮੇਂ ਭਟਕ ਰਹੀ ਹੈ ਆਪਣੇ ਬੱਚਿਆਂ ਦੀ ਜ਼ਿੰਦਗੀ ਨੂੰ ਸਵਾਰਨ ਦੇ ਲਈ। ਸੋ ਜੇਕਰ ਤੁਸੀਂ ਵੀ ਇਨਸਾਨੀਅਤ ਰੱਖਦੇ ਹੋ ਤੇ ਇਸ ਚੱਲਦੀ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ, ਤਾਂ ਕਿ ਜਿਹੜੇ ਲੋਕ ਜਿਹੜੇ ਨੇ ਮਦਦ ਨਹੀਂ ਕਰ ਸਕਦੇ, ਪਰ ਸ਼ੇਅਰ ਕਰਕੇ ਮਦਦ ਕਰਨ ਵਾਲਿਆਂ ਤੱਕ ਜ਼ਰੂਰ ਪਹੁੰਚਾ ਸਕਦੇ ਨੇ, ਤਾਂ ਕਿ ਇਸ ਮਾਂ ਦੀ ਮਦਦ ਹੋ ਸਕੇ।
ਇਹਨਾਂ ਦਾ ਹਸਬੈਂਡ ਜਿਹੜਾ ਵਿਚਾਰਾ ਉਹ ਵੀ ਉੱਠ ਗਿਆ, ਉਹ ਵੀ ਸਾਇਆ ਨਹੀਂ ਆ। ਜੇ ਚਲੋ ਹੋਵੇ ਬੰਦਾ ਵੀ ਹੋਵੇ ਤਾਂ ਵੀ ਬੜਾ ਫਰਕ ਪੈਂਦਾ ਬੰਦੇ ਕੋਲ ਜਾਂਦਾ, ਇਹ ਵਿਚਾਰੀ ਜਾਵੇ ਕਿਹਦੇ ਕੋਲ ਜਾਵੇ।
ਜੀ ਵੀਰ ਜੀ, ਰੋਣਾ ਨਹੀਂ, ਤੁਹਾਡੇ ਬੱਚੇ ਨੇ ਸੁਰੱਖਿਅਤ ਬਚ ਜਾਣਾ ਹੈ। ਸਾਰੇ ਲੋਕ ਤੁਹਾਨੂੰ ਬਚਾ ਕੇ ਲੈ ਕੇ ਆਉਣਗੇ। ਜਿਹੜੇ ਦੇਖਦੇ ਪਏ ਨੇ ਤੁਹਾਨੂੰ ਇਸ ਸਮੇਂ, ਉਹ ਸਾਰੇ ਲੋਕ ਤੁਹਾਡੀ ਮਦਦ ਕਰਨਗੇ ਅਤੇ ਤੁਹਾਡਾ ਜਿਹੜਾ ਬੱਚਾ ਹੈ ਉਹ ਜ਼ਰੂਰ ਤੁਹਾਡੇ ਤੱਕ ਆਊਗਾ। ਤੁਸੀਂ ਹੌਸਲਾ ਬਿਲਕੁਲ ਨਹੀਂ ਹਾਰਨਾ ਹੈਗਾ, ਹੌਸਲਾ ਨਾ ਹਾਰੋ। ਆਹ ਦੇਖੋ ਤਾਂ ਲੋਕ ਤੁਹਾਡੇ ਨਾਲ ਖੜੇ ਹੋਏ ਨੇ ਇੰਨੀ ਮਦਦ ਕਰਨ ਦੇ ਲਈ।
ਇਹਨਾਂ ਅਸੀਂ
ਖੜਾ ਜੀ, ਬੱਚਾ ਬੱਚਾ ਨਾਲ ਖੜਾ ਜੀ, ਸਾਰਾ ਨਗਰ ਹੀ ਖੜਾ। ਕਿਤੇ ਵੀ ਜਾਣਾ ਭਾਵੇਂ ਇੱਥੇ 10 ਸਾਲ ਦੇ ਬੱਚੇ ਨੂੰ ਆਵਾਜ਼ ਮਾਰਾਂ, ਉਸੇ ਵੇਲੇ ਮੇਰੇ ਨਾਲ ਜਾਂਦੀ ਹੈ ਜੀ। ਏਦਾਂ ਦੀ ਨਗਰ ਵੱਲੋਂ ਕੋਈ ਗੱਲ।
ਨਗਰ ਬਹੁਤ ਹੈਲਪ ਕਰਦਾ ਜੀ, ਅਸੀਂ ਵੀ ਕਹਿੰਦੇ ਆ ਕਿਉਂਕਿ ਸਾਡੇ ਕੋਲ ਇਹਨਾਂ ਡਿਊਟੀ ਕੀਤੀ ਆ, ਇਹ ਆਪ ਵੀ ਬਹੁਤ ਕੰਮ ਕਰਦੀ ਸੇਵਾ ਦਾ ਤੇ ਘਰ ਵਾਲਾ ਵੀ। ਚਲੋ ਬਾਕੀ ਤਾਂ ਕਿਸਮਤ ਦੀ ਗੱਲ ਹੈ।
ਪਿੰਡਾਂ ਵਾਲਿਆਂ ਦੀ ਇਹੀ ਖਾਸੀਅਤ ਹੁੰਦੀ ਹੈ ਕਿ ਪਿੰਡ ਵਾਲੇ ਛੱਡਦੇ ਨਹੀਂ ਇਕੱਲੇ ਬੰਦੇ ਨੂੰ ਕਿ ਬਈ ਕੋਈ ਮਜਬੂਰੀ ਦੇ ਵਿੱਚ ਆ ਤਾਂ ਉਸ ਮਜਬੂਰੀ ਦਾ ਫਾਇਦਾ ਨਹੀਂ ਚੱਕਦੇ, ਬਲਕਿ ਉਸ ਦੇ ਨਾਲ ਖੜਦੇ ਨੇ। ਸੋ ਉਮੀਦ ਹੈ ਕਿ ਇਹਨਾਂ ਦੀ ਮਦਦ ਵੀ ਜਿਹੜੀ ਹੈ ਉਹ ਜ਼ਰੂਰ ਹੋਵੇਗੀ। ਬਾਕੀ ਤੁਸੀਂ ਮਦਦ ਕਰ ਸਕਦੇ ਹੋ ਤੇ ਇਸ ਨੰਬਰ ਤੇ ਫੋਨ ਕਰਕੇ ਮਦਦ ਕਰੋ। ਜੇਕਰ ਮਦਦ ਨਹੀਂ ਕਰ ਸਕਦੇ ਤੇ ਵੀਡੀਓ ਨੂੰ ਸ਼ੇਅਰ ਕਰਕੇ ਮਦਦ ਕਰਨ ਵਾਲਿਆਂ ਤੱਕ ਜ਼ਰੂਰ ਪਹੁੰਚਾਓ। ਧੰਨਵਾਦ।